ਦੁਨੀਆ ਦੇ ਨੜਿਨਵੇਂ ਪਰਸੈਂਟ ਲੋਕਾਂ ਨੂੰ ਇਹ ਨਹੀਂ ਪਤਾ ਕਿ ਜੇਕਰ ਤੁਹਾਨੂੰ ਪੇਟ ਦੇ ਵਿੱਚ ਗੈਸ ਸੰਬੰਧੀ ਜਾਂ ਫਿਰ ਪੇਟ ਨਾਲ ਰਿਲੇਟਡ ਕੋਈ ਵੀ ਪ੍ਰੋਬਲਮ ਹੈ ਤਾਂ ਤੁਸੀਂ ਪੁਦੀਨੇ ਦਾ ਸੇਵਨ ਕਰ ਸਕਦੇ ਹੋ। ਵਾਲਾਂ ਦੇ ਵਿੱਚ ਡੈਂਡਰਫ ਦੀ ਸਮੱਸਿਆ ਹੋਵੇ ਤਾਂ ਤੁਸੀਂ ਨਿੰਬੂ ਦਾ ਰਸ ਲਗਾ ਸਕਦੇ ਹੋ। ਜੇਕਰ ਤੁਹਾਨੂੰ ਸੀਨੇ ਦੇ ਵਿੱਚ ਜਲਨ ਹੋ ਰਹੀ ਹੋਵੇ ਤਾਂ ਤੁਸੀਂ ਗੁੜ ਅਤੇ ਜੀਰੇ ਦਾ ਪਾਣੀ ਪੀ ਸਕਦੇ ਹੋ। ਜੇਕਰ ਤੁਹਾਡੇ ਕੈਲਸ਼ੀਅਮ ਦੀ ਕਮੀ ਹੋਵੇ ਤਾਂ ਤੁਸੀਂ ਭਿੰਡੀ ਖਾ ਸਕਦੇ ਹੋ। ਭਿੰਡੀ ਕੈਲਸ਼ੀਅਮ ਦੀ ਕਮੀ ਨੂੰ ਦੂਰ ਕਰਦੀ ਹੈ। ਜੇਕਰ ਤੁਸੀਂ ਇੱਕ ਗਲਾਸ ਪਾਣੀ ਪੀਂਦੇ ਹੋ ਤਾਂ ਤੁਹਾਡਾ ਜਿਹੜਾ ਦਿਮਾਗ ਹੈ ਉਹ ਚੌਦਾਂ ਪਰਸੈਂਟ ਤੇਜ਼ੀ ਨਾਲ ਕੰਮ ਕਰਨਾ ਸ਼ੁਰੂ ਕਰ ਦਿੰਦਾ ਹੈ। ਨਾਸ਼ਪਾਤੀ ਵਜ਼ਨ ਘਟਾਉਣ ਦੇ ਵਿੱਚ ਮਦਦ ਕਰਦੀ ਹੈ। ਜੇਕਰ ਤੁਹਾਨੂੰ ਛਿੱਕਾਂ ਲੱਗੀਆਂ ਹੋਣ ਤਾਂ ਤੁਸੀਂ ਧਨੀਏ ਨੂੰ ਮਸਲ ਕੇ ਉਸ ਨੂੰ ਸੁੰਘ ਲਵੋ, ਇਸ ਨਾਲ ਛਿੱਕਾਂ ਦੂਰ ਹੋ ਜਾਂਦੀਆਂ ਹਨ। ਲਸਣ ਗਰਮ ਕਰਨ ਨਾਲ ਉਸ ਦਾ ਛਿਲਕਾ ਜਲਦੀ ਉਤਰ ਜਾਂਦਾ ਹੈ। ਚੁਕੰਦਰ ਦਾ ਰਸ ਪੀਣ ਨਾਲ ਇਸ ਨਾਲ ਤੁਹਾਡੀ ਯਾਦਦਾਸ਼ਤ ਤੇਜ਼ ਹੁੰਦੀ ਹੈ। ਜੇਕਰ ਤੁਸੀਂ ਕਮਜ਼ੋਰ ਫੀਲ ਕਰੋ ਜਾਂ ਥਕਾਵਟ ਫੀਲ ਕਰੋ ਤਾਂ ਕੇਲਾ ਖਾ ਸਕਦੇ ਹੋ, ਉਹ ਇਹ ਕਮਜ਼ੋਰੀਆਂ ਨੂੰ ਦੂਰ ਕਰਦਾ ਹੈ। ਇਸੇ ਤਰ੍ਹਾਂ ਦੇ ਹੋਰ ਹੈਲਦੀ ਟਿਪਸ ਅਤੇ ਬਿਊਟੀ ਰਿਲੇਟਡ ਟਿਪਸ ਜਾਣਨ ਲਈ ਮੇਰੇ ਪੇਜ ਨੂੰ ਫੋਲੋ ਕਰਨਾ ਨਾ ਭੁੱਲਿਓ।